Interpol issued 100 red notices on India's request, CBI chief. CBI, he said, Global Operation Center of CBI has handled 17,368 international assistance requests in 2023. Terrorism, online radicalization, cyber-enabled financial crimes, online child sexual exploitation, corruption, drug trafficking, terror financing, ਇਹ ਸਾਰੇ ਜਿਹੜੇ ਚੈਲੰਜਸ ਨੇ ਔਰ ਅਸੀਂ ਉਸ ਦੇ ਵਿੱਚ ਜਿਹੜਾ ਕ੍ਰਿਮੀਨਲ ਜਿਹੜੇ ਨੇ, the no longer constrained by borders and neither should our efforts to, ਕਿ ਉਹਨਾਂ ਦੇ ਲਈ ਹੁਣ ਬਾਰਡਰ ਕੋਈ ਸਿਕਿਉਰ ਨਹੀਂ। ਇਹਦੇ 'ਚ ਕੋਈ ਲਿਸਟ ਨਹੀਂ ਹੈ, ਪਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਇਹ ਜਿਹੜੇ 100 ਲੇਟੈਸਟ ਰੈੱਡ ਅਲਰਟ ਨੋਟਿਸ ਵਾਲੇ ਨੇ, ਇਹਨਾਂ ਚੋਂ ਕਾਫੀ ਗੁੱਡ ਨੰਬਰ ਜਿਹੜਾ ਉਹ ਖਾਲਿਸਤਾਨੀ ਐਕਟਿਵਿਸਟ ਦਾ ਵੀ ਹੋਏਗਾ। NIA charge sheets key accused Gaba for Indian High Commission attack in London. ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਅਟੈਕ ਹੋਇਆ ਸੀ ਹਾਈ ਕਮਿਸ਼ਨ ਦੇ ਬਾਹਰ, ਜਦੋਂ ਅਵਤਾਰ ਸਿੰਘ ਖੰਡੇ ਨੂੰ ਜਿਹੜਾ ਉਸ ਦੀ ਡੈਥ ਹੋਈ ਸੀ, ਉਸ ਦੇ ਵਿੱਚ ਇਹਨੇ ਜਿਹੜਾ ਇਹ ਮੇਨ ਰੋਲ ਅਦਾ ਕੀਤਾ ਸੀ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਸੀਬੀਆਈ ਦੇ ਡਾਇਰੈਕਟਰ ਪ੍ਰਵੀਨ ਸੂਦ ਨੇ ਦਾਅਵਾ ਕੀਤਾ ਹੈ ਕਿ ਇੰਟਰਪੋਲ ਨੇ ਭਾਰਤ ਦੀ ਬੇਨਤੀ ਤੇ 100 ਤੋਂ ਜ਼ਿਆਦਾ ਬੰਦਿਆਂ ਦੇ ਖਿਲਾਫ ਰੈੱਡ ਅਲਰਟ ਨੋਟਿਸ ਜਾਰੀ ਕੀਤੇ ਹਨ। ਇਸੇ ਤਰ੍ਹਾਂ ਭਾਰਤ ਦੀ ਐਨਆਈਏ ਨੇ ਯੂਕੇ ਦੇ ਸਿਟੀਜ਼ਨ ਖਾਲਿਸਤਾਨੀ ਐਕਟਿਵਿਸਟ ਇੰਦਰਪਾਲ ਸਿੰਘ ਗਾਬਾ ਨੂੰ ਭਾਰਤ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਹੈ। ਸੋ ਉਸ ਨੂੰ ਭਾਰਤ ਦੇ ਲੰਡਨ ਸਥਿਤ ਹਾਈ ਕਮਿਸ਼ਨ ਤੇ ਹਮਲੇ ਦਾ ਦੋਸ਼ੀ ਦੱਸਿਆ ਜਾ ਰਿਹਾ ਹੈ ਔਰ ਜ਼ਾਹਿਰ ਹੈ ਕਿ ਇਹ ਸਭ ਡਾਇਸਪੋਰਾ ਸਿੱਖਾਂ ਵਿੱਚ ਖੌਫ ਪੈਦਾ ਕਰਨ ਲਈ ਕੀਤਾ ਜਾ ਰਿਹਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇੰਡੀਆ ਨੇ ਮੋਦੀ ਸਰਕਾਰ ਜਿਹੜੀ ਤੀਸਰੀ ਟਰਮ ਵੇਲੇ ਭਾਵੇਂ ਮਾਈਨੋਰਿਟੀ ਗਵਰਨਮੈਂਟ ਹੈ 240 ਸੀਟਾਂ ਦੇ ਨਾਲ, ਪਰ ਜਿਹੜਾ ਉਹਨਾਂ ਦਾ ਹਿੰਦੂਤਵਾ ਦਾ ਏਜੰਡਾ ਹੈ ਉਹਨੂੰ ਉਹਨਾਂ ਨੇ ਹੋਰ ਵੀ ਫੋਰਸਫੁਲੀ ਲਾਗੂ ਕਰਨਾ ਸ਼ੁਰੂ ਕੀਤਾ। ਹਾਲਾਂ ਇੰਡੀਅਨ ਸੁਪਰੀਮ ਕੋਰਟ ਆਲਮੋਸਟ 4-5 ਸਾਲ ਬਾਅਦ ਗਫਲਤ ਚੋਂ ਜਾਗਿਆ, ਜਦੋਂ ਉਹਨਾਂ ਨੇ ਪਿਛਲੇ ਦਿਨਾਂ 'ਚ ਫੈਸਲਾ ਦਿੱਤਾ ਕਿ bulldozer justice is a no justice. ਹਾਲਾਂ ਅਸੀਂ ਪਿਛਲੇ 4-5 ਸਾਲ ਤੋਂ ਦੇਖ ਰਹੇ ਹਾਂ ਕਿ ਉਹ ਯੂਪੀ ਦਾ ਚੀਫ ਮਿਨਿਸਟਰ ਅਦਿੱਤਿਆਨਾਥ ਯੋਗੀ ਹੋਏ ਜਾਂ ਮੱਧ ਪ੍ਰਦੇਸ਼ ਦਾ ਸ਼ਿਵਰਾਜ ਸਿੰਘ ਚੌਹਾਨ ਜਿਹੜਾ ਹੁਣ ਸੈਂਟਰ 'ਚ ਆ ਗਿਆ, ਇਹਨਾਂ ਨੇ ਕਿਵੇਂ ਮੁਸਲਮਾਨਾਂ ਦੇ ਘਰਾਂ ਨੂੰ, ਬਿਜ਼ਨੈਸਿਸ ਨੂੰ ਬੁਲਡੋਜ਼ਰ ਦੇ ਨਾਲ ਇਹ ਕਹਿ ਕੇ ਜੀ ਫਲਾਣੇ ਪ੍ਰੋਟੈਸਟ 'ਚੋਂ ਸ਼ਾਮਲ ਹੋਏ, ਘਰ ਢਾਹ ਦਿਓ। ਸੋ ਸੁਪਰੀਮ ਕੋਰਟ ਸੁੱਤਾ ਰਿਹਾ ਇੰਨੀ ਦੇਰ, ਹੁਣ ਉਹਨੂੰ welcome ਕਰ ਰਹੇ ਨੇ ਉਹਨਾਂ ਦੇ ਜੂਰਿਸਟ ਵੀ ਕਿ ਜੀ ਦੇਖੋ ਬਹੁਤ ਅੱਛਾ ਫੈਸਲਾ ਹੈ। ਉਹਨਾਂ ਨੇ ਕਿਹਾ ਜੀ ਇਹ ਬੁਲਡੋਜ਼ਰ ਨਾਲ ਤੁਸੀਂ, ਔਰ ਇੱਥੇ ਈਵਨ ਨਿਊ ਜਰਸੀ ਜਿਹੜੀ ਇਹਨਾਂ ਨੇ 15 ਅਗਸਤ ਇੰਡੀਆ ਡੇ ਪੈਰੇਡ ਕੱਢੀ, ਉਹਦੇ 'ਚ ਬਾਬਾ ਬੁਲਡੋਜ਼ਰ ਦੇ ਥੱਲੇ ਇੱਕ ਬੁਲਡੋਜ਼ਰ ਨੂੰ ਜਿਹੜਾ ਉਹਨਾਂ ਨੇ ਪੈਰੇਡ 'ਚ ਦਿਖਾਇਆ ਯੋਗੀ ਦੀਆਂ ਪਿਕਚਰਸ ਦੇ ਨਾਲ, ਦੱਸਣ ਲਈ ਕਿ ਵੀ ਯੋਗੀ ਜਿਹੜਾ ਕਿੰਨਾ ਬਲਵਾਨ ਹੈ। ਔਰ ਜਦੋਂ ਹੁਣ ਯੂਪੀ ਦੇ ਉਹਦੇ ਮੁਲਾਇਮ ਸਿੰਘ ਯਾਦਵ ਦੇ ਮੁੰਡੇ ਨੇ ਇਸ ਤੇ ਟਿੱਪਣੀ ਕੀਤੀ ਤੇ ਉਹਦੇ ਜਵਾਬ 'ਚ ਔਰ ਉਹਨੇ ਕਿਹਾ, ਮੁਲਾਇਮ ਸਿੰਘ ਯਾਦਵ ਦੇ ਬੇਟੇ ਨੇ, ਕਿ ਵੀ ਜਦੋਂ ਸਾਡੀ ਸਰਕਾਰ ਬਣੀ, ਇਹ ਸਾਰੇ ਬੁਲਡੋਜ਼ਰ ਅਸੀਂ ਗੋਰਖਪੁਰ ਨੂੰ ਤੋਰ ਦਿਆਂਗੇ, ਜਿੱਥੋਂ ਯੋਗੀ ਆਂਦਾ। ਤੇ ਅੱਜ ਉਹ ਕਹਿ ਰਿਹਾ ਸੀ ਕਿ ਇਹ ਬੁਲਡੋਜ਼ਰ ਚਲਾਉਣ ਲਈ ਦਿਲ ਔਰ ਹੌਸਲਾ ਚਾਹੀਦਾ। ਸੋ ਮਤਲਬ ਇਹ ਹੈ ਕਿ ਵਿਦਇਨ ਕੰਟਰੀ ਉਹੀ ਲਿੰਚਿੰਗ, ਹਰਿਆਣੇ ਦੇ ਵਿੱਚ ਈਵਨ ਇੱਕ ਹਿੰਦੂ ਨੌਜਵਾਨ ਨੂੰ ਵੀ ਭੁਲੇਖੇ ਦੇ ਨਾਲ ਮਿਸਟੇਕਨ ਆਈਡੈਂਟੀਟੀ ਬਾਅਦ ਚ ਬਣਾ ਦਿੱਤਾ ਕਿ ਜੀ ਉਹ ਬੀਫ ਤਸਕਰ ਕਰ ਰਿਹਾ ਸੀ, ਹਾਲਾਂ ਉਹਦੇ ਨਾਲ ਦੇ ਜਿਹੜੇ ਗੱਡੀ ਸੀ ਸਾਰੇ ਸੇਫ ਨੇ। ਸੋ ਉੱਥੇ ਤਾਂ ਗੁੰਡਾ ਰਾਜ ਹੈ ਹੀ ਹੈ, ਲੇਕਿਨ ਇਹਨਾਂ ਨੇ ਇੱਕ ਪਾਰਟ ਹੀ ਦੇਖ ਲਿਆ ਕਿ ਵੀ ਇਹ ਜਿਹੜਾ ਡਾਇਸਪੋਰਾ ਕਮਿਊਨਿਟੀ ਹੈ, ਖਾਸ ਤੌਰ ਤੇ ਸਿੱਖਾਂ ਦੀ ਵੀ ਜਾਂ ਜਿਹੜੇ ਥੋੜੇ ਬਹੁਤ ਲਿਬਰਲ ਆਵਾਜ਼ ਚੁੱਕਣ ਵਾਲੇ ਨੇ ਵਿਦ ਇਨ ਕੰਟਰੀ, ਜਿਹੜੇ ਯੂਟਿਊਬਰ ਨੇ ਜਾਂ ਦੂਜੇ ਜਿਹੜੇ ਥੋੜੇ ਬਹੁਤ ਕ੍ਰਿਟੀਕਲ ਨੇ, ਇਹਨਾਂ ਦੀ ਆਵਾਜ਼ ਕਿਵੇਂ ਸਾਇਲੈਂਟ ਕਰਨੀ ਹੈ। ਸੋ ਅਸੀਂ ਯੂਆਪਾ ਵਰਗੇ ਕਾਨੂੰਨ ਦੇਖਦੇ ਹਾਂ ਜਿਹਦੇ ਥੱਲੇ ਉਹਨਾਂ ਨੇ ਕਿਵੇਂ ਆਵਾਜ਼ ਬੰਦ ਕਰਨ ਦਾ, ਯੂਪੀ ਨੇ ਇੱਕ ਹੋਰ ਕਾਨੂੰਨ ਬਣਾ ਦਿੱਤਾ ਡਿਜੀਟਲ ਦੇ ਥੱਲੇ ਕਿ ਜੀ ਕੋਈ ਵੀ ਐਸੀ ਪੋਸਟ ਜਿਹੜੀ ਕੋਈ ਸ਼ੇਅਰ ਕਰੇਗਾ ਜਿਹਦੇ 'ਚ ਕਿ ਆਪਸੀ ਸਦਭਾਵਨਾ ਟੁੱਟਦੀ ਹੋਏ, ਉਹ ਵੀ ਜਿਹੜਾ ਹੈ ਉਹ ਕ੍ਰਿਮੀਨਲ ਆਫੈਂਸ ਬਣਾ ਦਿੱਤਾ। ਸੋ ਇਸ ਤੋਂ ਜਿਹਦੇ ਮਰਜ਼ੀ ਤੁਸੀਂ ਜਾ ਕੇ ਕਹੋ, ਤੁਸੀਂ ਕੋਈ ਪੋਸਟ ਦੇਖਦੇ ਹੋ ਤੁਹਾਨੂੰ ਚੰਗ, ਭਾਵੇਂ ਉਹ ਕੋਈ ਫਨ ਹੈ, ਕਿਸੇ ਦਾ ਕੋਈ ਲਾਫਟਰ ਹੈ ਜਾਂ ਕੋਈ ਵਿਅੰਗ ਹੈ, ਸੈਟਾਇਰ ਹੈ, ਤੁਸੀਂ ਫਾਰਵਰਡ ਕਰ ਦੇਣ, ਉਹ ਵੀ ਇੱਕ ਕ੍ਰਾਈਮ ਬਣਾ ਦਿੱਤਾ। ਹੁਣ ਇਹਨਾਂ ਨੂੰ ਇਹ ਲੱਗਦਾ ਵੀ ਇਹ ਜਿਹੜਾ ਬਾਹਰ ਦਾ ਕੰਟਰੋਲ ਹੈ, ਹੁਣ ਇੱਕ ਪਾਸੇ ਉਹਨਾਂ ਨੇ ਉਹਨਾਂ ਦਾ ਪੇਚਾ ਇਹਦੇ ਨਾਲ ਵੀ ਫਸਿਆ ਹੋਇਆ ਐਕਸ ਵਾਲੇ ਨਾਲ, ਜਿਹਨੂੰ ਅਸੀਂ ਟਵਿੱਟਰ ਕਹਿੰਦੇ, ਐਲਨ ਮਸਕ ਦੇ ਨਾਲ, ਕਿ ਜੀ ਆਹ ਇਨਫੋਰਮੇਸ਼ਨ ਸਾਨੂੰ ਦਿਓ ਜਾਂ ਆਹ ਟਵੀਟ ਕੱਢ ਦਿਓ ਜਾਂ ਦੂਜੇ। ਹੁਣ ਸਾਡੇ ਸਾਹਮਣੇ ਹੈ ਕਿ ਜ਼ਕਰਬਰਗ ਹੋਏ, ਫੇਸਬੁੱਕ ਔਰ ਦੂਜੇ, ਉਹਨਾਂ ਨੇ ਕਿਵੇਂ ਟਵੀਟ ਕੱਢੇ ਵੀ, ਕਢਾਏ ਵੀ ਔਰ ਮਰਜ਼ੀ ਦੇ ਨਾਲ ਆਪਣੇ ਲਾਉਂਦੇ ਰਹੇ, ਜਿਹਨੂੰ ਨਹੀਂ ਕੱਢਿਆ ਗਿਆ। ਹੁਣ ਇੱਕ ਕੇਸ ਅਸੀਂ ਅਕਸਰ ਜਦੋਂ ਇਹ ਕਹਿੰਦੇ ਹਾਂ ਵੀ ਇੰਡੀਅਨ ਇੰਟੈਲੀਜੈਂਸ ਏਜੰਸੀ ਰਾਅ ਦੇ ਦੋ ਮਾਊਥਪੀਸ ਨੇ, ANI ਉਹਨਾਂ ਦੀ ਮੇਨ ਨਿਊਜ਼ ਏਜੰਸੀ ਜਿਹਨੂੰ ਕਿਹਾ ਜਾਂਦਾ, ਉਹ ਰਾਅ ਆਊਟਫਿਟ ਹੈ ਔਰ ਇੱਕ IANS ਹੈ। ਹੁਣ ANI ਜਿਹੜੀ ਹੈ, ਜਦੋਂ ਜਿਹੜੀ ਡਿਸਇਨਫੋ ਲੈਬ NGO ਨੇ ਯੂਰਪ ਦੀ ਨੇ ਕੱਢਿਆ ਵੀ ਇੰਡੀਆ ਨੇ ਕਿਵੇਂ ਆਪਣਾ ਫਾਲਸ ਨੈਟਵਰਕ ਬਣਾਇਆ ਹੋਇਆ, ਉਹਦੇ 'ਚ ਵੀ ANI ਦਾ ਰਾਇਟਰ ਦੇ ਨਾਲ ਵੀ ਜਿਹੜੀ ਹੈ ਪਾਰਟਨਰਸ਼ਿਪ ਹੈ, CNN ਦੇ ਨਾਲ ਵੀ ਹੈ, ਕਿਵੇਂ ਉਹਨੂੰ ਡੀਲ ਕਰਦੇ ਨੇ। ਹੁਣ ਇੱਕ ਜ਼ਮਾਨੇ 'ਚ ਐਨਸਾਈਕਲੋਪੀਡੀਆ ਹੁੰਦਾ ਸੀ ਉਹ, ਔਰ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਹੁਣ ਤਾਂ ਛਪਣੋਂ ਹੀ ਹਟ ਗਿਆ ਕਿਉਂਕਿ ਸੋਸ਼ਲ ਮੀਡੀਆ ਦੂਜੇ ਨੂੰ ਉਹਨੂੰ ਸਾਰਿਆਂ ਨੂੰ ਇਰਰੈਲੇਵੈਂਟ ਕਰਤਾ।
ਵਿਕੀਪੀਡੀਆ। ਹੁਣ ਵਿਕੀਪੀਡੀਆ ਕੀ ਹੈ ਵੀ ਕਿਸੇ ਬਾਰੇ ਕੋਈ ਜਾਣਕਾਰੀ ਤੁਸੀਂ ਉਹਦੇ ਤੇ ਪਾ ਦਿੰਦੇ ਹੋ, ਉਦੋਂ ਕਿਸੇ ਦਾ ਪ੍ਰੋਫਾਈਲ ਹੈ, ਕਿਸੇ ਦੀ ਬਾਇਓਗ੍ਰਾਫੀ ਹੈ, ਕਿਸੇ ਹੋਰ ਕੋਲ ਹੱਕ ਹੁੰਦਾ ਹੈ ਕਿ ਉਹ ਉਹਦੇ 'ਚ ਜਿਹੜਾ ਆਪਣੀ ਜਾਣਕਾਰੀ ਪਾ ਕੇ ਉਹਨੂੰ ਫੇਰ ਕਰਦੇ। ਇਸ ਲਈ ਕਿਸੇ ਵੀ ਰਿਸਰਚ 'ਚ, ਉਹ ਮਾਸਟਰਸ ਥੀਸਿਸ ਦੀ ਹੋਏ ਜਾਂ PhD thesis ਦੀ ਹੋਏ, ਵਿਕੀਪੀਡੀਆ ਨੂੰ ਕੋਈ ਕ੍ਰੈਡੀਬਿਲਟੀ ਹਾਸਲ ਨਹੀਂ ਹੈ। ਹੁਣ ਵਿਕੀਪੀਡੀਆ ਨੇ ਇੱਕ ANI ਦੇ ਬਾਰੇ ਜਿਹੜਾ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਹੈ ANI ਹੈ, ਇਹ ANI ਇੱਕ ਪ੍ਰੋਪੇਗੈਂਡਾ ਟੂਲ ਹੈ ਫਾਰ ਦਾ ਇਨਕੰਬੈਂਟ ਗਵਰਨਮੈਂਟ। ਜਿਹੜੀ ਸਰਕਾਰ ਹੈ ਉਹਦਾ ANI propaganda tool ਹੈ। ਹੁਣ ਬਿਲਕੁਲ ਟਰੂਥ ਹੈ। ਹੁਣ ANI ਵਾਲੇ ਵਿਕੀਪੀਡੀਆ ਨੂੰ, ਜਿਹੜੇ ਉਹਨੂੰ ਹੈਂਡਲ ਕੰਟਰੋਲ ਕਰਦੇ ਨੇ, ਦਿੱਲੀ ਹਾਈ ਕੋਰਟ ਚ ਲੈ ਗਏ ਕਿ ਜੀ ਇਹ ਦੱਸੋ ਇਹ ਕਿਹਨੇ ANI ਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਈ ਇਹ ਸਾਡਾ ਜਿਹੜਾ ਹੈ ਉਹ ਜਿਹੜੀ ਸੀਕ੍ਰੇਸੀ ਪਾਲਿਸੀ ਹੈ, ਵੀ ਕਾਂਟ। ਹੁਣ ਇਹ ਅੱਜ ਜਿਹੜੀਆਂ ਮੈਂ ਕੁਝ ਖਬਰਾਂ ਇਸ ਲਈ ਕਿ ਵੀ ਉਹਨਾਂ ਨੇ ਕਿਵੇਂ ਜਿੱਥੋਂ ਇਨਫੋਰਮੇਸ਼ਨ ਆਣੀ ਹੈ ਉਹਨੂੰ ਕਿਵੇਂ ਉਹ ਮਜ਼ਲ ਕਰ ਰਹੇ ਨੇ, ਉਸ ਆਵਾਜ਼ ਨੂੰ ਇੰਟਰਨੈਸ਼ਨਲ ਖੌਫ ਕਿਵੇਂ ਪੈਦਾ ਕਰ ਰਹੇ ਨੇ ਇੰਟਰਪੋਲ ਨੂੰ ਯੂਜ਼ ਕਰਕੇ। ਸਿੱਖਾਂ ਦੇ ਖਿਲਾਫ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਤਾਂ ਅਸੀਂ ਰੋਜ਼ ਹੁਣ ਕਰ ਹੀ ਰਹੇ ਹਾਂ ਕਿ ਵੀ ਉਹ ਹਟੇ ਨਹੀਂ ਨੇ, ਅੱਗੇ ਵਧ ਰਹੇ ਨੇ। ਔਰ Delhi High Court cautions Wikipedia for non compliance of order. ਹੁਣ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਜੀ ਦੱਸੋ ਇਹਨਾਂ ਨੂੰ, ANI ਨੂੰ, ਕਿ ਜੀ ਇਹ ਕਿਹਨੇ ਜਿਹੜਾ ਇਹਨੂੰ ਪ੍ਰੋਪੇਗੈਂਡਾ ਟੂਲ ਕਿਹਾ। ਤੇ ਉਹਨਾਂ ਨੇ ਅਜੇ ਤੱਕ ਨਹੀਂ ਦਿੱਤਾ ਵੀ ਸਾਡੀ ਸੀਕ੍ਰੇਸੀ ਪਾਲਿਸੀ। ਔਰ ਹਾਈ ਕੋਰਟ ਇਹ ਕਹਿ ਰਿਹਾ ਹੈ, "If you don't like India, please don't work in India." The court warned Wikipedia, saying if it does not comply with the court order, it might ask the government to block Wikipedia in India. ਜਿਵੇਂ ਟਵਿੱਟਰ ਨੂੰ ਉਹਨਾਂ ਨੇ ਕਿਹਾ ਸੀ ਬੈਨ ਕਰ, ਹੁਣ ਇਹ ਹਾਈ ਕੋਰਟ ਕਹਿ ਰਿਹਾ ਕਿ ਜੀ ਜੇ ਤੁਸੀਂ ਨਹੀਂ ਇਹਨਾਂ ਨੂੰ ਸੋਰਸ ਦੱਸਿਆ ਤੇ ਅਸੀਂ ਗਵਰਨਮੈਂਟ ਨੂੰ ਕਵਾਂਗੇ ਕਿ ਵਿਕੀਪੀਡੀਆ ਨੂੰ ਬੈਨ ਕਰ ਦਿਓ। ਔਰ ਇਸ ਦੇ ਉੱਤੇ ਉਹਨਾਂ ਦੇ ਵਿਕੀਪੀਡੀਆ ਨੇ ਇਹ ਕਿਹਾ ਕਿ ਵੀ ਕੋਰਟ ਆਰਡਰ ਹੈ, ਉਹਨਾਂ ਦੀ ਅਥਾਰਟੀ ਨੇ, "Wikipedia Foundation holds the utmost respect for the Honorable Delhi High Court. Our legal department is currently reviewing the recent order and we are committed to taking all necessary actions in accordance with the applicable laws to defend Wikipedians' right to contribute and share reliable information." ਹੁਣ ਇਹ ਬਾਅਦ ਚ ਦੇਖਾਂਗੇ ਕਿ ਵਿਕੀਪੀਡੀਆ ਕਿੰਨਾ ਕੁ ਯੀਲਡ ਕਰਦਾ ਹੈ, ਪਰ ਇਹ ਉਹਨਾਂ ਦੇ ਅਦਾਲਤਾਂ ਦਾ ਰਵੱਈਆ ਵੀ ਹੈ ਕਿ ਉਹ ਵਿਕੀਪੀਡੀਆ ਨੂੰ ਕਹਿ ਰਹੇ ਤੁਹਾਨੂੰ ਨਹੀਂ ਇੰਡੀਆ ਪਸੰਦ, ਗੈਟ ਆਊਟ, ਨਹੀਂ ਤਾਂ ਅਸੀਂ ਤੁਹਾਨੂੰ ਬੈਨ ਕਰ ਦਿਆਂਗੇ। ਹੁਣ ਪਹਿਲਾਂ ਅਸੀਂ ਇਹ ਦੇਖਦੇ ਹਾਂ ਕਿ ਇੰਟਰਪੋਲ, ਹੁਣ ਇੰਟਰਪੋਲ ਇੰਟਰਨੈਸ਼ਨਲ, ਜਿਵੇਂ ਅਸੀਂ ਯੂਨਾਈਟਿਡ ਨੇਸ਼ਨਸ ਦੀ ਗੱਲ ਕਰਦੇ ਹਾਂ, ਇਵੇਂ ਹੀ ਜਿਹੜਾ ਹੈ ਇੰਟਰਨੈਸ਼ਨਲ ਪਾਲਿਸਿੰਗ ਵਾਂਗ ਹੈ ਕਿ ਵੀ ਕੋਈ ਕ੍ਰਿਮੀਨਲ ਇੱਕ ਤੋਂ ਦੂਸਰੀ ਥਾਂ, ਇੱਕ ਮੁਲਕ ਚੋਂ ਉੱਡ ਕੇ ਦੂਜੇ 'ਚ ਜਾਂਦਾ ਹੈ। ਜੇ ਇੰਟਰਪੋਲ ਨੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਤੇ ਜਿਸ ਮੁਲਕ 'ਚੋਂ ਗਿਆ, ਜੇ ਉਹ ਸਿਗਨੇਟਰੀ ਹੈ ਤੇ ਉਹ ਉਹਨੂੰ ਅਰੈਸਟ ਕਰਕੇ ਦੂਸਰਿਆਂ ਦੇ ਹਵਾਲੇ ਕਰੇਗਾ ਜਾਂ ਘੱਟੋ ਘੱਟ ਉੱਥੇ ਟਰਾਇਲ ਚੱਲਦਾ ਹੈ। ਹੁਣ ਜਿਵੇਂ ਇਹਨਾਂ ਨੇ ਪਰਮਜੀਤ ਸਿੰਘ ਪੰਮਾ, ਜਿਹੜੇ ਸਿੱਖਸ ਫਾਰ ਜਸਟਿਸ ਦੇ ਐਕਟਿਵਿਸਟ ਸੀ, ਉਹਨਾਂ ਨੂੰ ਪੁਰਤਗਾਲ ਦੇ ਵਿੱਚ ਜਦੋਂ ਆਪਣੀ ਵਾਈਫ ਦੇ ਨਾਲ ਉਹ ਵਕੇਸ਼ਨ ਲਈ ਗਏ ਤੇ ਇੰਡੀਆ ਨੇ ਇੰਟਰਪੋਲ ਰਾਹੀਂ ਉਹਨਾਂ ਨੂੰ ਅਰੈਸਟ ਕਰਾ ਦਿੱਤਾ। ਫਿਰ ਉਹਨਾਂ ਦੀ ਟੀਮ ਆ ਗਈ ਕਿ ਜੀ ਲੈ ਕੇ ਜਾਣਾ ਹੈ। ਹਾਲਾਂ ਕਿਉਂਕਿ ਪੁਰਤਗਾਲ ਯੂਰਪੀਅਨ ਯੂਨੀਅਨ ਦਾ ਮੈਂਬਰ ਸੀ ਔਰ ਉਸ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਭਾਈ ਇਹ ਤਾਂ ਸਭ ਝੂਠ ਹੈ ਉਹਨਾਂ ਦਾ, ਲੇਕਿਨ ਤੁਹਾਡਾ ਟਰਾਇਲ, ਤੁਹਾਡਾ ਖਰਚਾ ਔਰ ਹਰਾਸਮੈਂਟ ਔਰ ਦੂਜਾ ਹੁੰਦੀ ਹੈ। ਹੁਣ ਅੱਜ ਜਿਹੜੀ ਖਬਰ ਜਿਸ ਚੋਂ ਇੱਕ ਫਿਕਰਮੰਦੀ ਵਾਲੀ ਵੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਵੀ ਇਹਦੇ 'ਚ ਕੋਈ ਨਾਂ ਤਾਂ ਨਹੀਂ ਨੇ ਕਿ ਇਹਨਾਂ ਨੂੰ ਇੰਟਰਪੋਲ ਦੇ ਲਈ ਜਿਹੜਾ ਇੰਟਰਪੋਲ ਰਾਹੀਂ ਚੁੱਕ ਕੇ ਵਾਪਸ ਇੰਡੀਆ ਭੇਜਣ ਲਈ ਕਿਹਾ, ਪਰ Interpol issued 100 red notices on India's request, CBI chief. ਜਿਹੜਾ ਇੰਡੀਆ ਦੀ ਸੀਬੀਆਈ ਦਾ ਮੁਖੀ ਹੈ ਪ੍ਰਵੀਨ ਸੂਦ, ਉਹਨੇ ਕਿਹਾ ਕਿ ਜੀ ਇੰਟਰਪੋਲ ਨੇ ਸਾਡੀ ਰਿਕੁਐਸਟ ਦੇ ਉੱਤੇ 2023 ਸਾਲ 'ਚ ਅਸੀਂ ਰਿਕੁਐਸਟ ਕੀਤੀ, 100 ਤੋਂ ਜ਼ਿਆਦਾ ਰੈੱਡ ਅਲਰਟ ਨੋਟਿਸ ਜਾਰੀ ਕੀਤੇ ਨੇ ਔਰ ਤਾਂ ਕਿ ਦੁਨੀਆ 'ਚ ਜਦੋਂ ਵੀ ਕੋਈ ਜਿਹਦਾ ਨਾਂ ਇਸ ਲਿਸਟ ਦੇ ਉੱਤੇ ਹੈ, ਉਹ ਕਿਤੇ ਵੀ ਹੋਏ, ਉਹਨੂੰ ਫੜ ਕੇ ਜਿਹੜਾ ਹੈ ਉਹ ਭਾਰਤ ਦੇ ਹਵਾਲੇ ਕੀਤਾ ਜਾਏ। ਔਰ ਇਸ ਦੇ ਉੱਤੇ ਉਹਨਾਂ ਨੇ ਕਿਹਾ ਜੀ ਵੀ ਹੁਣ ਤੱਕ ਅਸੀਂ CBI the, he said Global Operation Center of CBI has handled 17,368 international assistance requests in 2023। ਇਸ ਲੈਵਲ ਦੇ ਉੱਤੇ ਇਹ ਸਿਰਫ ਹੁਣ ਤੁਹਾਡਾ ਤਾਂ ਕੋਈ ਜ਼ੋਰ ਨਹੀਂ, ਕਿਸੇ ਦਾ ਨਾਂ ਪਾ ਦੇਣ ਇੰਟਰਪੋਲ ਤੇ, ਤੁਸੀਂ ਉੱਥੇ ਉਤਰਦੇ ਹੋ ਮੁਲਕ ਦੇ ਤੇ ਤੁਹਾਡਾ ਨਾਂ ਇੰਟਰਪੋਲ ਤੇ ਹੈ, ਉਸ ਲਿਸਟ ਦੇ ਉੱਤੇ ਹੈ, ਜਹਾਜ਼ ਉੱਥੋਂ ਹੀ ਤੁਹਾਨੂੰ ਏਅਰਪੋਰਟ ਤੋਂ ਹੀ ਚੁੱਕ ਕੇ ਉਹ ਡਿਟੈਂਸ਼ਨ ਚ ਲੈ ਜਾਣਗੇ ਕਿ ਜੀ ਤੁਸੀਂ ਜਿਹੜਾ ਰੈੱਡ ਅਲਰਟ ਹੈ ਔਰ ਤੁਸੀਂ ਖਤਰਾ ਹੋ। ਔਰ ਇਹ ਸਾਰੀ ਦੀ ਡੀਟੇਲ ਉਹਨੇ ਕਿਹਾ ਜੀ ਅਸੀਂ ਜਿਹੜਾ ਉਹ ਜਿਹੜੀਆਂ terrorism, online radicalization, cyber enabled financial crimes, online child sexual exploitation, corruption, drug trafficking, terror financing, ਇਹ ਸਾਰੇ ਜਿਹੜੇ ਚੈਲੰਜਸ ਨੇ ਔਰ ਅਸੀਂ ਉਸ ਦੇ ਵਿੱਚ ਜਿਹੜਾ ਕ੍ਰਿਮੀਨਲ ਜਿਹੜੇ ਨੇ, the no longer constrained by borders and neither should our efforts to, ਕਿ ਉਹਨਾਂ ਦੇ ਲਈ ਹੁਣ ਬਾਰਡਰ ਕੋਈ ਸਿਕਿਉਰ ਨਹੀਂ ਔਰ ਇਹਦੇ 'ਚ ਕੋਈ ਲਿਸਟ ਨਹੀਂ ਹੈ। ਪਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਇਹ ਜਿਹੜੇ 100 ਲੇਟੈਸਟ ਰੈੱਡ ਅਲਰਟ ਨੋਟਿਸ ਵਾਲੇ ਨੇ, ਇਹਨਾਂ ਚੋਂ ਕਾਫੀ ਗੁੱਡ ਨੰਬਰ ਜਿਹੜਾ ਉਹ ਖਾਲਿਸਤਾਨੀ ਐਕਟਿਵਿਸਟ ਦਾ ਵੀ ਹੋਏਗਾ, ਕਿਉਂਕਿ ਅਸੀਂ ਇਹ ਦੇਖ ਰਹੇ ਹਾਂ ਵੀ ਜਿਸ ਕਿਸਮ ਦੀ ਇਹਨਾਂ ਦੀ ਜ਼ੁਲਮ ਦੀ ਕੁਹਾੜੀ ਚੱਲ ਰਹੀ ਹੈ, ਇਸੇ ਹੀ ਜਿੱਥੇ ਅਸੀਂ ਇਹ ਖਬਰ ਵੀ ਪੀਟੀਆਈ ਦੀ ਹੈ ਕਿ ਇੰਟਰਪੋਲ ਨੇ 100 ਦੇ ਰੈੱਡ ਅਲਰਟ ਨੋਟਿਸ ਦਿੱਤੇ ਨੇ, ਦੂਸਰੀ ਵੀ ਪੀਟੀਆਈ ਦੀ ਖਬਰ ਹੈ, NIA charge sheets key accused Gaba for Indian High Commission attack in London. ਹੁਣ ਇਹ ਸਟੋਰੀ ਦਾ ਲੁਬੇ ਲਬਾਬ ਇਹ ਹੈ ਕਿ ਇੰਦਰਪਾਲ ਸਿੰਘ ਗਾਬਾ, ਜਿਹੜਾ ਯੂਕੇ ਦਾ ਨੈਸ਼ਨਲ ਜਿਹੜਾ ਹੈ, ਸਿਟੀਜ਼ਨ ਹੈ, ਇਹ ਹੰਸਲੋ ਦੇ ਵਿੱਚ ਰਹਿੰਦਾ ਹੈ। ਇਹ ਜਿਹੜਾ ਹੈ ਉਹ ਵਾਹਗਾ ਬਾਰਡਰ ਰਾਹੀਂ, ਅਟਾਰੀ ਬਾਰਡਰ ਰਾਹੀਂ ਜਿਹੜਾ ਉਹ ਭਾਰਤ ਚ ਆਇਆ, ਕਿਉਂਕਿ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਗਿਆ ਹੋਵੇਗਾ। ਉਹਨੂੰ ਬਾਰਡਰ ਤੇ ਹੀ ਉਹਨਾਂ ਨੇ ਫੜ ਲਿਆ ਔਰ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਅਟੈਕ ਹੋਇਆ ਸੀ ਹਾਈ ਕਮਿਸ਼ਨ ਦੇ ਬਾਹਰ, ਜਦੋਂ ਅਵਤਾਰ ਸਿੰਘ ਖੰਡੇ ਨੂੰ ਜਿਹੜਾ ਉਸ ਦੀ ਡੈਥ ਹੋਈ ਸੀ, ਉਸ ਦੇ ਵਿੱਚ ਇਹਨੇ ਜਿਹੜਾ ਇਹ ਮੇਨ ਰੋਲ ਅਦਾ ਕੀਤਾ ਸੀ ਔਰ ਅਸੀਂ ਜਿਹੜਾ ਇਸ ਨੂੰ ਡਿਟੇਨ ਕਰ ਰਹੇ ਹਾਂ ਇੰਦਰਪਾਲ ਸਿੰਘ ਗਾਬਾ ਨੂੰ। ਹੁਣ ਅੱਜ ਜਿਹੜੀ ਖਬਰ ਹੈ, NIA charge sheets key accused Gaba for Indian High Commission attack in London. ਹੁਣ ਅਸੀਂ ਤਾਂ ਜੱਗੀ ਜੌਹਲ ਦੀ ਗੱਲ ਕਰ ਰਹੇ ਹਾਂ, ਇਹਨਾਂ ਨੇ ਇੱਕ ਹੋਰ ਯੂਕੇ ਦਾ ਸਿਟੀਜ਼ਨ ਜਿਹੜਾ ਪੀਸਫੁਲ ਪ੍ਰੋਟੈਸਟ ਦੇ ਵਿੱਚ ਸ਼ਾਮਲ ਸੀ, ਪਰ ਉਹਨੂੰ ਉਹਨਾਂ ਨੇ ਅਟੈਕ ਬਣਾ ਕੇ ਗ੍ਰਿਫਤਾਰ ਕੀਤਾ ਔਰ ਕਈ ਮਹੀਨਿਆਂ ਤੋਂ ਇਹਨਾਂ ਦੀ ਅਰੈਸਟ ਸੀ। ਔਰ ਹੁਣ ਉਹਨਾਂ ਨੇ ਕਿਹਾ ਜੀ, during the months long investigation, NIA seized his mobile phone, scrutinized the data, including several incriminating videos of the incident, and eventually established his involvement in the incident. ਔਰ ਉਹਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ ਮੈਸੇਜ ਦਿੱਤਾ ਕਿ ਜੀ ਅਸੀਂ ਈਵਨ ਜਿਹੜੇ ਤੁਹਾਡੇ ਸਿਟੀਜ਼ਨ ਨੇ ਜਿਹਨਾਂ ਮੁਲਕਾਂ ਦੇ, ਉਹਨਾਂ ਨੂੰ ਵੀ ਕੋਈ ਪ੍ਰੋਟੈਕਸ਼ਨ ਜਿਹੜੀ ਆ ਉਹ ਨਹੀਂ ਹੈ। ਔਰ ਦੂਸਰੇ ਪਾਸੇ ਜਿਹੜਾ ਵਿਦਨ ਇੰਡੀਆ ਜੋ ਚੱਲ ਰਿਹਾ ਹੈ, ਅਸੀਂ ਵਿਕੀਪੀਡੀਆ ਦੀ ਗੱਲ ਕੀਤੀ। ਹੁਣ ਇੱਕ ਖਬਰ ਇਹ ਵੀ ਪੀਟੀਆਈ ਦੀ ਹੈ, Hindu right bodies stage mass protest in Shimla over illegal mosque. ਹੁਣ ਸ਼ਿਮਲਾ ਦੇ ਚੌੜਾ ਮੈਦਾਨ ਦੇ ਵਿੱਚ ਹਜ਼ਾਰਾਂ ਹਿੰਦੂ ਇਕੱਠੇ ਹੁੰਦੇ ਨੇ ਕਿ ਸ਼ਿਮਲੇ ਦੇ ਸੰਜੌਲੀ ਦੇ ਵਿੱਚ ਜਿਹੜੀ ਮਸਜਿਦ ਬਣੀ ਹੋਈ ਹੈ, ਜਿਹੜੀ 50 ਸਾਲ ਪੁਰਾਣੀ ਹੈ, ਉਹਨਾਂ ਨੇ ਕਿਹਾ ਜੀ ਇਹਨੂੰ ਢਾਓ, ਇਹ ਸਾਡਾ ਇਹ ਦੇਵ ਭੂਮੀ ਹੈ ਹਿਮਾਚਲ, ਇੱਥੇ ਮੁਸਲਮਾਨ ਜਿਹੜੇ ਨੇ ਇਹਨਾਂ ਦਾ ਆ ਕੇ ਮਸੀਤਾਂ 'ਚ ਨਮਾਜ਼ ਪੜ੍ਹਨ ਦਾ ਕੀ ਕੰਮ ਹੈ? ਔਰ ਇਹ ਸਾਰਾ ਹੁਣ ਇਹ ਵਿਦਇਨ ਮੁਲਕ ਇਹ ਹੈ, ਬਾਹਰ ਜਿਹੜੇ ਆਵਾਜ਼ ਚੁੱਕਦੇ ਨੇ ਉਹਨਾਂ ਨੂੰ ਇੰਟਰਪੋਲ ਰਾਹੀਂ ਫੜਾਉਣ ਦਾ ਹੈ। ਜੇ ਉਹ ਟਰੈਵਲ ਕਰਕੇ ਇੰਡੀਆ ਦੇ ਨੇੜੇ ਤੇੜੇ ਪਹੁੰਚ ਜਾਣ, ਭਾਵੇਂ ਉਹ ਪਰਿਵਾਰ ਦੇ ਨਾਲ ਹੋਏਗਾ, ਵਾਹਗਾ ਦਾ ਮਤਲਬ ਹੈ ਕਿ ਪਾਕਿਸਤਾਨ ਦੇ ਗੁਰਦੁਆਰਿਆਂ ਨੂੰ ਦੇ ਦਰਸ਼ਨ ਕਰਕੇ ਉਧਰ ਨੂੰ ਗਿਆ ਹੋਏਗਾ ਉਸ ਨੂੰ। ਔਰ ਦੂਜੇ ਪਾਸੇ ਇਹਨਾਂ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣਾ ਪੂਰਾ network, international police cooperation key for tackling new age crimes, Union Home Secretary. ਹੁਣ ਇਹ 10th international liaison officers ਦੀ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਇਹ ਸਾਰੇ ਕਹਿੰਦੇ ਨੇ ਜੀ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ New age crime, cyber enabled financial fraud, ਦੂਜੇ ਤੀਜੇ। ਹਾਲਾਂ ਹਕੀਕਤ ਇਹ ਹੈ ਕਿ ਉਹ ਗਾਧੀਆ ਹੋਏ, ਉਹ ਮਲਾਇਆ ਹੋਏ, ਉਹ ਦੂਜੇ ਹੋਣ ਜਿਹੜੇ ਇਹਨਾਂ ਦੇ ਕਈ ਕਈ ਹਜ਼ਾਰ ਕਰੋੜ ਖਾ ਕੇ ਦੌੜੇ ਹੋਏ ਨੇ, ਉਹਨਾਂ ਲਈ ਨਾ ਇੰਟਰਪੋਲ ਹੈ, ਨਾ ਉਹਨਾਂ ਦੀ ਕੋਈ ਕਿਤੇ ਐਕਸਟ੍ਰੈਡੀਸ਼ਨ ਹੈ ਜਾਂ ਕੋਈ ਹੋਰ ਹੈ। ਸਿਰਫ ਤੇ ਸਿਰਫ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਬਾਹਰਲੀ ਕਮਿਊਨਿਟੀ, ਬਾਹਰਲਿਆਂ 'ਚ ਵੀ ਹੁਣ ਭਾਰਤ ਦੇ ਵਿੱਚ 20 ਕਰੋੜ ਮੁਸਲਮਾਨ ਵਸਦੇ ਨੇ, ਕਿੰਨੀਆਂ ਕੁ ਮੁਸਲਮਾਨਾਂ ਦੀਆਂ ਤਨਜ਼ੀਮਾਂ ਨੇ ਜਿਹੜੀਆਂ ਬਾਹਰ ਬੈਠੀਆਂ, ਜਿਨ੍ਹਾਂ ਨੇ ਕੋਈ ਪ੍ਰੋਟੈਸਟ ਕੀਤੇ ਨੇ ਜਾਂ ਜਿਹੜਾ ਨੇ ਇਹ ਹੈ ਕਿ ਭਾਈ ਜੇ ਹੁਣ ਮਸੀਤ ਢਾਹ ਦਿਓ ਸੰਜੌਲੀ ਸ਼ਿਮਲਾ ਦੀ, ਉਹ ਮੰਗ ਜ਼ਿਕਰ ਅਸੀਂ ਕਰ ਰਹੇ ਹਾਂ ਬੈਠ ਕੇ। ਜੋ ਕਸ਼ਮੀਰ 'ਚ ਚੱਲ ਰਿਹਾ, ਭਾਰਤ 'ਚ ਲਿੰਚਿੰਗ ਚੱਲ ਰਹੀ ਹੈ, ਤੁਹਾਨੂੰ ਇੱਥੇ ਉਹ ਤਾਂ ਇਵੇਂ ਦੁੱਬ ਕੇ ਬੈਠੇ ਨੇ। ਤੇ ਇਹ ਸਾਰਿਆਂ ਨੂੰ ਜੇ ਤੁਸੀਂ ਫੋਕਸ ਕਰਕੇ ਦੇਖੋਗੇ, ਇਹ ਠੀਕ ਹੈ ਕਿ ਅਸੀਂ ਤਾਂ ਸਿੱਖ ਦੇ ਹੋਣ ਦਾ ਮਤਲਬ ਹੀ ਹੈ ਕਿ ਸੱਚ, ਹੱਕ, ਇਨਸਾਫ ਲਈ ਖਲੋਣਾ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣੀ। ਇਸ ਲਈ ਟਾਰਗੇਟ ਦੇ ਉੱਤੇ ਵੀ ਇਸ ਲਈ ਸਿੱਖ ਨੇ। ਇਸ ਲਈ ਇੰਡੀਅਨ ਸਿਸਟਮ ਦੇ ਲਈ ਸਭ ਤੋਂ ਵੱਡਾ ਖਤਰਾ ਉਹ ਸਿੱਖਾਂ ਨੂੰ ਸਮਝਦੇ ਨੇ। ਸਿੱਖਾਂ ਦੇ ਖਿਲਾਫ ਟਰਾਂਸਨੈਸ਼ਨਲ ਰਿਪਰੈਸ਼ਨ, ਟੈਰਰਿਜ਼ਮ ਤਾਂ ਕਰ ਹੀ ਰਹੇ ਨੇ, ਲੇਕਿਨ ਇਹ ਈਵਨ ਇਸ ਲੈਵਲ ਦੇ ਉੱਤੇ ਵੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜੇ ਇਹ ਕੋਈ ਸ਼ਰਾਰਤ ਕਰਦੇ ਨੇ ਤੇ ਬਰਾਬਰ ਤੋਂ ਸਾਡੇ ਨੌਜਵਾਨ ਆ ਕੇ ਇਹਨਾਂ ਨੂੰ ਕਾਊਂਟਰ ਕਰਦੇ ਨੇ। ਇਸੇ ਤਰ੍ਹਾਂ ਇੰਟਰਨੈਸ਼ਨਲ ਪੋਲੀਟੀਕਲ ਲੌਬੀ, ਹੁਣ ਯੂਕੇ ਦੇ ਵਿੱਚ 12 ਦੇ ਕਰੀਬ ਸਿੱਖ ਮੈਂਬਰ ਪਾਰਲੀਮੈਂਟ ਨੇ। ਹੁਣ ਕੈਨੇਡਾ 'ਚ ਜੇ ਜਗਮੀਤ ਸਿੰਘ ਔਰ ਜਸਟਿਨ ਟਰੂਡੋ ਦੀ ਪਾਰਟੀ ਇਸ਼ੂ ਬੇਸਡ ਸਪੋਰਟ ਦੀ ਗੱਲ ਐਨਡੀਪੀ ਕਰਦੀ ਹੈ, ਤੇ ਅਸੀਂ ਜ਼ਿਕਰ ਕਰਕੇ ਹਟੇ ਹਾਂ ਕਿ ਕਿੰਨੀ ਵੱਡੀ ਸੈਲੀਬ੍ਰੇਸ਼ਨ ਇੰਡੀਆ 'ਚ ਹੋ ਰਹੀ ਹੈ ਔਰ ਕਿ ਭਾਈ ਦੇਖੋ ਇਹ ਜਿਹੜਾ ਉਹ ਖਾਲਿਸਤਾਨੀ ਕਿਕ ਆਊਟ। ਔਰ ਈਵਨ ਕੱਲ੍ਹ ਉਹ ਗੋਬਰ ਆਰੀਆ ਉਹ ਇੱਕ ਕਮੈਂਟ 'ਚ ਕਰ ਰਿਹਾ ਸੀ, "खालिस्तानियों ने ਟਰੂਡੋ को मारी लात, ਜਗਮੀਤ ਸਿੰਘ ਨੇ ਲੀ ਹਮਾਇਤ ਵਾਪਸ।" ਔਰ ਉਹ ਆਪਣਾ ਕੰਮ, ਯਾਨੀ ਉਹਨਾਂ ਦੇ ਲਈ ਉਹ ਐਸੇ ਸ਼ਦਾਈ ਹੋਏ ਹੋਏ ਨੇ, ਉਹਨਾਂ ਨੂੰ ਸਿੱਖਾਂ ਤੋਂ ਆ ਗਏ ਸਿੱਖ, ਆ ਗਏ ਸਿੱਖ, ਉਹ ਸੁੱਤੇ ਪਏ ਵੀ ਉੱਠ ਕੇ ਜਿਹੜੇ ਨੇ ਉਹ ਬੜਬੜਾ ਰਹੇ ਨੇ, ਆ ਗਏ ਸਿੱਖ, ਆ ਗਏ ਸਿੱਖ। ਸੋ ਸਿੱਖਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੀ ਤਾਕਤ ਕਿੰਨੀ ਹੈ। ਬੇਸ਼ੱਕ ਇੱਕ ਪਾਸੇ ਇੱਕ ਜ਼ਮਾਨੇ ਦਾ ਆਪਣੇ ਆਪ ਨੂੰ ਧਰਵਾਸ ਦੇਣ ਲਈ ਕਹਿੰਦਾ ਸੀ ਇਹ 2% ਹੈ, ਉਹ 2% ਨੇ ਤੁਹਾਡਾ ਜੀਣਾ ਹਰਾਮ ਕੀਤਾ ਹੋਇਆ ਹੈ, ਕਿਉਂਕਿ ਤੁਸੀਂ ਝੂਠੇ ਹੋ।
ਜੀਣਾ ਹਰਾਮ ਕੀਤਾ।
ਔਰ ਜਿਵੇਂ ਮੇਰਾ ਹਮੇਸ਼ਾ ਕਹਿਣਾ ਹੁੰਦਾ ਹੈ ਕਿ ਸੱਚ ਦਾ ਆਪਣਾ ਭਾਰ ਹੁੰਦਾ, ਉਸ ਦੇ ਸਾਹਮਣੇ ਕੂੜ ਖਲੋ ਨਹੀਂ ਸਕਦਾ।
ਭਾਰ ਹੁੰਦਾ,
ਔਰ ਇਵੇਂ ਅੱਜ ਵੀਰ ਜਸਬੀਰ ਸਿੰਘ ਜਿਹੜੇ ਸਾਡੇ ਉਹਨਾਂ ਵੀਰਾਂ ਚੋਂ ਨੇ ਜਿਨ੍ਹਾਂ ਨੇ ਪਹਿਲੀ ਹਾਈਜੈਕਿੰਗ ਭਾਈ ਗਜਿੰਦਰ ਸਿੰਘ ਦੇ ਨਾਲ ਕੀਤੀ, ਵਡੇਰੀ ਉਮਰ ਦੇ ਨੇ ਪਰ ਪੂਰੀ ਚੜ੍ਹਦੀ ਕਲਾ ਚੋਂ ਵਿਚਰਦੇ ਨੇ। ਅੱਜ ਉਹਨਾਂ ਦੀ ਨਾਲ ਗੱਲਬਾਤ ਵੀ ਹੋ ਰਹੀ ਸੀ। ਸੋ ਉਹ ਕਹਿੰਦੇ ਸੀ ਕਿ ਵੀ ਹੁਣ ਜੋ ਹਾਲਾਤ ਜਾਂ ਫਿਜ਼ਾ ਬਣੀ ਹੋਈ ਹੈ, ਹੁਣ ਉਹ 1981 ਤੋਂ ਇਸ ਪਾਸੇ ਤੁਰੇ ਹੋਏ ਨੇ, ਆਲਮੋਸਟ ਜਿਹੜਾ ਉਹ ਅੱਧੀ ਸਦੀ ਹੋ ਜਾਣੀ ਹੈ। ਪਰ ਉਹਨਾਂ ਦਾ ਸੀ ਕਿ ਵੀ ਨਹੀਂ, ਹੁਣ ਲੱਗਦਾ ਵੀ ਬਾਬਾ ਨਾਨਕ ਮਿਹਰਬਾਨ ਨੇ ਔਰ ਆਪਣੇ ਬੱਚਿਆਂ ਨੂੰ ਆਪਣਾ ਘਰ ਉਹਨਾਂ ਨੇ ਦੇਣਾ। ਸੋ ਇਹਨਾਂ ਹਾਲਾਤਾਂ 'ਚ ਉਹ ਜਿਹੜਾ ਦੁਸ਼ਮਣ ਦੇ ਵਿੱਚ ਪੈਨਿਕ ਹੈ, ਇਹ ਦੱਸ ਰਿਹਾ ਹੈ ਕਿ ਸਾਡੀ ਮੰਜ਼ਲ ਕਿੰਨੀ ਕਰੀਬ ਹੈ। ਖਾਲਿਸਤਾਨ ਜ਼ਿੰਦਾਬਾਦ।
ਜ਼ਿੰਦਾਬਾਦ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।